ਸ਼ੁਕਰੀਆ ਜੋ ਨਹੀਂ ਚੈੱਕ ਕਰਨ ਵਾਲੀ, ਜੇ ਤੁਸੀਂ ਇਮਾਨਦਾਰੀ ਨਾਲ ਮੇਰਾ ਪਰਸ ਮੈਨੂੰ ਮੋੜਿਆ, ਤੁਸੀਂ ਆਪਣੀ ਇਮਾਨਦਾਰੀ ਨਾਲ ਦਿੱਤਾ ਨਾ ਪਰਸ, ਬਹੁਤ ਸ਼ੁਕਰੀਆ ਤੁਹਾਡਾ।
ਚੈੱਕ ਕਰ ਲਓ, ਅਸੀਂ ਕੋਈ ਖੋਲਿਆ ਨਹੀਂ ਪਰਸ। ਨਹੀਂ ਨਹੀਂ, ਕੋਈ ਗੱਲ ਨਹੀਂ, ਫੇਰ ਵੀ ਜ਼ਰੂਰੀ ਹੈ ਚੈੱਕ ਕਰ ਲਓ ਨਾ। ਹਾਂ, ਗੱਲ ਨਹੀਂ, ਪਤਾ ਕੀ ਹੈ, ਸਾਡੇ ਆਟੋਆਂ 'ਚ ਅਕਸਰ ਰਹਿ ਜਾਂਦੇ ਨੇ। ਮੈਂ ਪਹਿਲਾਂ ਤੁਹਾਨੂੰ ਦੱਸਦੀ ਹਾਂ, ਕੱਲ੍ਹ ਨੂੰ ਅਸੀਂ ਆਪਣੇ ਗਰੁੱਪ 'ਚ ਪਾਵਾਂਗੇ, ਕੱਲ੍ਹ ਨੂੰ ਹੋਰ ਬੰਦੇ ਕੋਲ ਵੀ ਆਏ ਕਿ ਭਾਈ ਇਮਾਨਦਾਰੀ ਨਾਲ ਮੋੜਿਆ, ਠੀਕ ਹੈ। ਪਹਿਲਾਂ ਇੱਕ ਨਾ ਵਿਚਾਰੀ, ਉਹਨੂੰ ਮੈਂ ਨਾ ਦੋ ਦਿਨ ਫਿਰਦੀ ਰਹੀ ਮੇਰੇ ਨਾਲ ਕਿਸੇ ਆਟੋ ਵਾਲੇ ਨਾਲੇ ਉਹਨਾਂ ਨੇ ਵੀਡੀਓ ਦੇਖ ਲਈ, ਪਰ ਉਹਨਾਂ ਨੇ ਦਿੱਤਾ ਨਹੀਂ। ਨਾਲੇ ਤਾਂ ਨਾ ਫੋਨ ਹੀ ਸੀ।
ਨਾਲੇ ਇੱਕ ਵਾਰ ਤਾਂ ਮੇਰਾ ਪਹਿਲੇ ਵੀ ਕਿਸੇ ਨੇ ਪਰਸ ਚੋਰੀ ਕਰ ਲਿਆ ਸੀ ਨਾ, ਮੈਨੂੰ ਮੁੜ ਕੇ ਮਿਲਿਆ ਨਹੀਂ ਹੈਗਾ।
ਨਹੀਂ, ਉਹ ਤਾਂ ਬਸ ਮਾੜਾ ਜਿਹਾ ਐਂ ਹੁੰਦਾ ਵੀ ਗਰੁੱਪ 'ਚ ਪਾ ਦਾਂਗੇ। ਆ ਲੈ। ਹਾਂਜੀ, ਮੈਂ ਉਰੇ ਨੇੜੇ, ਮੈਂ ਗੁਰਮੀਤ ਕੌਰ ਜੱਸੀ, ਤੇ ਮੈਂ ਸਾਡੇ ਮੇਰੀ ਗੱਡੀ ਵਿੱਚ ਆਪਣਾ ਆਹ ਦੀਦੀ ਦਾ ਪਰਸ ਰਹਿ ਗਿਆ ਸੀ, ਤੇ ਮੈਂ ਆਹ ਫੋਨ ਤੇ ਇਹਦਾ ਪਰਸ ਬਹੁਤ ਇਮਾਨਦਾਰੀ ਨਾਲ ਵਾਪਸ ਕਰ ਰਹੀ ਹਾਂ। ਤੇ ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਵੀ ਆਪਣੇ ਈ ਰਿਕਸ਼ੇ ਵਿੱਚ ਕਿਸੇ ਦਾ ਵੀ ਪਰਸ ਜਾਂ ਕੋਈ mobile ਵਗੈਰਾ ਦੇ ਹੋਵੇ ਤਾਂ ਜ਼ਰੂਰ ਵਾਪਸ ਕਰਿਆ ਕਰੋ। ਦੇਖੋ ਜੀ, ਪਤਾ ਕੀ ਗੱਲ ਹੈ, ਮਸਾਂ ਅਗਲਾ ਮਿਹਨਤ ਨਾਲ ਖਰੀਦਦਾ ਕੋਈ ਵੀ ਚੀਜ਼ ਹੈ, ਚਾਹੇ ਅਗਲੇ ਦੇ ਡਾਕੂਮੈਂਟ ਨੇ, ਚਾਹੇ ਪੈਸਾ, ਕੁਛ ਵੀ, ਅਗਲਾ ਬਹੁਤ ਮਿਹਨਤ ਨਾਲ ਉਹ ਕਰਦਾ। ਅਤੇ ਕਿਸੇ ਨੂੰ ਵੀ ਕਿਸੇ ਦੀ ਵੀ ਚੀਜ਼ ਥਿਆਉਂਦੀ ਹੈ ਤਾਂ ਤੁਸੀਂ ਆਪਣਾ ਇਮਾਨਦਾਰੀ ਨਾਲ ਵਾਪਸ ਕਰਿਓ। ਆਹ ਦੇਖੋ ਜੀ, ਆਹ ਲੈ ਚੈੱਕ ਕਰ ਲਓ ਜੀ purse, purse check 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 ਕਰ ਲਓ, ਅਸੀਂ ਕੋਈ ਖੋਲਿਆ ਨਹੀਂ ਪਰਸ।
Thank you ਜੀ ਸੋ ਮਚ, ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ। ਜੋ ਨਹੀਂ ਚੈੱਕ ਕਰਨ ਵਾਲੀ, ਜੇ ਤੁਸੀਂ ਇਮਾਨਦਾਰੀ ਨਾਲ ਮੇਰਾ ਪਰਸ ਮੈਨੂੰ ਮੋੜਿਆ, ਤੁਸੀਂ ਆਪਣੀ ਇਮਾਨਦਾਰੀ ਨਾਲ ਦਿੱਤਾ ਨਾ ਪਰਸ, ਬਹੁਤ ਸ਼ੁਕਰੀਆ ਤੁਹਾਡਾ, ਬਹੁਤ ਬਹੁਤ ਧੰਨਵਾਦ।
ਨਹੀਂ ਨਹੀਂ, ਕੋਈ ਗੱਲ ਨਹੀਂ, ਫੇਰ ਵੀ ਜ਼ਰੂਰੀ ਹੈ ਚੈੱਕ ਕਰ ਲਓ ਨਾ। ਹਾਂ, ਪਤਾ ਬਹੁਤ ਆ, ਮੈਂ ਇਹੀ ਕਹਿੰਦੀ ਹਾਂ ਵੀ ਅੱਗੇ ਤੋਂ ਤੇ ਮਾੜਾ ਧਿਆਨ ਰੱਖਿਓ। ਤੇ ਮੈਂ ਇਹੀ ਸਾਰਿਆਂ ਨੂੰ ਕਹਿਣਾ ਚਾਹੁੰਦੀ ਹਾਂ ਵੀ ਕੋਈ ਵੀ ਆਪਣੀ ਗੱਡੀ 'ਚ ਕਿਸੇ ਦੀ ਵੀ ਕੋਈ ਚੀਜ਼ ਰਹਿ ਜੇ ਤਾਂ ਆਪਣੀ ਪੂਰੀ ਇਮਾਨਦਾਰੀ ਨਾਲ ਫੜਾਓ। ਤੇ ਬਸ, ਧੰਨਵਾਦ।